ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜੰਟ ਨਥੇਹਾ। ਪਿੰਡ ਨਥੇਹਾ ਦੇ ਜੰਮਪਲ ਸਾਬਕਾ ਡੀਆਈਜੀ ਸਾਹਿਬ ਸਰਦਾਰ ਹਰਿੰਦਰ ਸਿੰਘ ਚਾਹਲ ਤੇ ਉਹਨਾਂ ਦੇ ਫਰਜ਼ੰਦ ਫਿਲਮੀ ਅਦਾਕਾਰ ਬਾਈ ਗੁਲਜ਼ਾਰ ਇੰਦਰ ਚਾਹਲ, ਉਹਨਾਂ ਦੇ ਚਲਾਏ ਗਏ ਮਿਸ਼ਨ ਦੇ ਤਹਿਤ ਪਿੰਡ ਨਥੇਹਾ ਦੇ ਲੋੜਵੰਦ ਪਰਿਵਾਰ ਦਾ ਮਕਾਨ ਬਣਾ ਕੇ ਦਿੱਤਾ ਹੈ ਤੇ ਅੱਜ ਮਕਾਨ ਦੀ ਛੱਤ ਪੈ ਗਈ ਹੈ। ਚਾਹਲ ਪਰਿਵਾਰ ਦਾ ਕੁਲਵੰਤ ਸਿੰਘ ਉਰਫ ਸ਼ਿੰਦੀ ਪੁੱਤਰ ਸਵਰਗਵਾਸੀ ਚੰਨਣ ਸਿੰਘ ਤੇ ਉਹਨਾਂ ਦੇ ਪਰਿਵਾਰ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਚਾਹਲ ਸਾਹਿਬ ਸਿਰਫ ਘਰ ਜਾਂ ਮਕਾਨ ਹੀ ਬਣਾ ਕੇ ਨਹੀਂ ਦੇ ਰਹੇ, ਹਰ ਲੋੜਵੰਦ ਪਰਿਵਾਰ ਨੂੰ ਮਾਲੀ ਮਦਦ, ਲੜਕੀਆਂ ਦੇ ਵਿਆਹ ਕਰ ਕਰਵਾ ਰਹੇ ਹੈ। ਚਾਹਲ ਸਾਹਿਬ ਤੇ ਬਾਈ ਗੁਲਜ਼ਾਰ ਇੰਦਰ ਚਾਹਲ ਵੱਲੋਂ ਕਈ ਮਹੀਨੇ ਪਹਿਲਾਂ ਇੱਕ ਪ੍ਰੋਗਰਾਮ ਆਪਣੇ ਪਿੰਡ ਦੇ ਵਿੱਚ ਰੱਖਿਆ ਸੀ। ਪਿੰਡ ਦੇ ਨਾਲ ਵਾਅਦਾ ਕੀਤਾ ਸੀ ਕਿ ਲੋੜਵੰਦ ਪਰਿਵਾਰਾਂ ਜਾਂ ਜਿਨ੍ਹਾਂ ਦੇ ਮਕਾਨ ਖਸਤਾ ਹੈ, ਉਹਨਾਂ ਦੇ ਮਕਾਨ ਬਣਾ ਕੇ ਦਿੱਤੇ ਜਾਣਗੇ ਤੇ ਮਿਸ਼ਨ ਦੇ ਤਹਿਤ ਅੱਜ ਪਹਿਲੇ ਮਕਾਨ, ਪਹਿਲੇ ਘਰ ਦੀ ਛੱਤ ਪੈ ਗਈ ਹੈ। ਇਧਰ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਤੁਸੀਂ ਪਿੰਡ ਦੇ ਵਿਹੜੇ ਦੇ ਘਰਾਂ ਦੇ ਨੌਜਵਾਨ ਹੁੰਮ ਹੁਮਾ ਕੇ ਇਸ ਕਾਰਜ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾ ਰਹੇ ਹੈ, ਯਾਨੀ ਕਿ ਇਸ ਚਲਾਏ ਹੋਏ ਮਿਸ਼ਨ ਨੂੰ ਇਹ ਸਫਲਤਾਪੂਰਵਕ ਨੇਪਰੇ ਚਾੜ੍ਹਿਆ ਜਾ ਰਿਹਾ ਹੈ, ਜਿਹੜਾ ਕਿ ਚਹਿਲ ਫੈਮਿਲੀ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਹੈ। ਲੋੜਵੰਦ ਪਰਿਵਾਰਾਂ ਦੇ ਘਰ, ਮਕਾਨ, ਛੱਤਾਂ ਉਹ ਬਣਾ ਕੇ ਦਿੱਤੀਆਂ ਜਾਣਗੀਆਂ। ਪਹਿਲਾ ਮਕਾਨ ਅੱਜ ਨੇਪਰੇ ਚੜ੍ਹ ਗਿਆ, ਉਹਦੀ ਛੱਤ ਕੰਪਲੀਟ ਹੋ ਗਈ ਹੈ। ਇਸ ਵੱਡੇ ਕਾਰਜ ਦੀ ਸ਼ਲਾਘਾ ਕਰਨੀ ਬਣਦੀ ਹੈ, ਕਿਉਂਕਿ ਮਹਿੰਗਾਈ ਦੇ ਯੁੱਗ ਦੇ ਵਿੱਚ ਗਰੀਬ ਪਰਿਵਾਰ ਨੂੰ ਰੋਟੀ ਮਿਲਣੀ ਵੀ ਮੇਰੇ ਹਿਸਾਬ ਨਾਲ ਬਹੁਤ ਜਿਹੜੀ ਮੁਸ਼ਕਲ ਜਾਪਦੀ ਹੈ। ਮੇਰੇ ਨਾਲ ਪਿੰਡ ਦੇ ਸਾਬਕਾ ਗ੍ਰੰਥੀ ਸਰਦਾਰ ਜਰਨੈਲ ਸਿੰਘ ਮਿੱਠੂ, ਉਹ ਵੀ ਚਾਹਲ ਸਾਹਿਬ ਨੂੰ ਧੰਨਵਾਦੀ ਸ਼ਬਦ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਚਹਿਲ ਪਰਿਵਾਰ ਦਾ, ਸਰਦਾਰ ਹਰਿੰਦਰ ਸਿੰਘ ਚਾਹਲ, ਉਹਨਾਂ ਦੇ ਬੇਟਾ ਭਾਈ ਗੁਲਜ਼ਾਰਿੰਦਰ ਸਿੰਘ ਵੱਲੋਂ, ਜੋ ਪਿਛਲੇ ਸਮੇਂ ਪਿੰਡ ਦੇ ਵਿੱਚ ਆ ਕੇ ਗਰੀਬਾਂ ਨੂੰ ਹੌਸਲਾ ਦਿੱਤਾ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਕਿ ਜਿਸ ਵੀ ਕਿਸੇ ਗਰੀਬ ਦਾ ਘਰ ਬਣਾਉਣ ਵਾਲਾ ਹੈ, ਉਹ ਅਸੀਂ ਬਣਾਵਾਂਗੇ। ਉਸ ਦੇ ਤਹਿਤ ਜੋ ਪਹਿਲਾ ਘਰ ਭਾਈ ਛਿੰਦਾ ਸਿੰਘ ਮਜਬੀ ਸਿੱਖ, ਜਿਸ ਦੇ ਦੋ ਕਮਰੇ ਡਿੱਗ ਪਏ ਸਨ, ਉਹਨਾਂ ਨੂੰ ਹੌਸਲਾ ਅਫਜ਼ਾਈ ਦਿੱਤੀ। ਅੱਜ ਉਸ ਮਕਾਨ ਦੀ ਛੱਤ ਪੈ ਰਹੀ ਹੈ, ਉਸ ਮਕਾਨ ਦੀ ਛੱਤ ਪੈ ਰਹੀ ਹੈ। ਸਾਰੇ ਪਰਿਵਾਰ, ਜਿੰਨੇ ਵੀ ਵਿਹੜੇ ਦੇ ਪਰਿਵਾਰ ਹਨ, ਸਾਰਿਆਂ ਵੱਲੋਂ ਚਹਿਲ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਗਰੀਬਾਂ ਦੀ ਬਾਂਹ ਫੜੀ ਹੈ। ਸੋ ਪ੍ਰਮਾਤਮਾ ਚਹਿਲ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾਂ 'ਚ ਰੱਖਣ, ਇਸੇ ਤਰ੍ਹਾਂ ਹੀ ਗਰੀਬਾਂ ਦੇ ਅੰਗ ਸੰਗ ਹੋ ਕੇ ਗਰੀਬਾਂ ਦੀ ਸਹਾਇਤਾ ਕਰਦੇ ਰਹਿਣ, ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਸਾਰੇ ਪਰਿਵਾਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਸਾਰੇ ਪਰਿਵਾਰਾਂ ਨੂੰ ਬੜੀ ਹੌਸਲਾ ਹੋਇਆ ਹੈ ਇਹ ਕਾਰਜ ਦੇਖ ਕੇ। ਸੋ ਅੱਗੇ ਤੋਂ ਵੀ ਜੋ ਪਰਿਵਾਰ ਜਿਨ੍ਹਾਂ ਦੇ ਮਕਾਨ ਡਿੱਗੇ ਹਨ, ਛੱਤਾਂ ਪੈਣ ਵਾਲੀਆਂ ਹਨ, ਉਹਨਾਂ ਨੂੰ ਵੀ ਉਹਨਾਂ ਵੱਲੋਂ ਉਹਨਾਂ ਦੀ ਵੀ ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ ਕਿ ਅਸੀਂ ਛੇਤੀ ਤੋਂ ਛੇਤੀ ਜਿਹੜੇ ਮਕਾਨ ਰਹਿੰਦੇ ਹਨ ਉਹਨਾਂ ਨੂੰ ਵੀ ਇਸੇ ਤਰ੍ਹਾਂ ਨੇਪਰੇ ਚਾੜਾਂਗੇ। ਤੇ ਇਸ ਕਰਕੇ ਸਾਰੇ ਪਰਿਵਾਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਦਾਸ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਹੈ। ਪਰਮਾਤਮਾ ਚਹਿਲ ਪਰਿਵਾਰਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾਂ 'ਚ ਰੱਖਣ, ਇਸੇ ਤਰ੍ਹਾਂ ਮਨੁੱਖ ਦੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਜਰਨੈਲ ਸਿੰਘ ਮਿੱਠੂ, ਸਾਬਕਾ ਗ੍ਰੰਥੀ ਪਿੰਡ ਨਥੇਹਾ, ਜਿਨ੍ਹਾਂ ਨੇ ਚਾਹਲ ਫੈਮਿਲੀ ਦੇ ਵੱਡੇ ਉਪਰਾਲੇ ਨੂੰ ਦਾਦ ਦਿੱਤੀ ਹੈ, ਸਰਾਹਨਾ ਕੀਤੀ ਹੈ। ਸਰਾਹਨਾ ਕਰਨੀ ਵੀ ਬਣਦੀ ਹੈ, ਕਿਉਂਕਿ ਇਹ ਕਾਰਜ ਛੋਟਾ ਨਹੀਂ ਹੈ, ਇਹ ਵੱਡਾ ਕਾਰਜ ਸ਼ੁਰੂ ਕਰਨ ਜਾ ਰਿਹਾ ਹੈ ਚਹਿਲ ਸਾਹਿਬ। ਸਾਡੇ ਵੱਲੋਂ ਤੇ ਸਮੁੱਚੀ ਪੰਚਾਇਤ ਸਰਪੰਚ ਸਾਹਿਬ ਵੱਲੋਂ ਚਹਿਲ ਸਾਹਿਬ ਦਾ ਧੰਨਵਾਦ ਕੀਤਾ ਜਾਂਦਾ ਹੈ, ਜਿਹੜਾ ਕਿ ਸਮਾਜ ਸੇਵੀ ਬਣ ਕੇ ਪਿੰਡ ਨੂੰ ਸੋਹਣਾ ਪਿੰਡ ਬਣਾਉਣ ਦਾ ਸੋਚ ਰਹੇ ਹੈ। ਆਓ, ਆਪਣਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੇ ਕਾਰਜਾਂ ਦੇ ਵਿੱਚ ਸ਼ਾਮਲ ਹੋਈਏ। ਆਸ ਤੇ ਉਮੀਦ ਕਰਦੇ ਹਾਂ ਕਿ ਇਹ ਚਹਿਲ ਸਾਹਿਬ ਦਾ ਉਪਰਾਲਾ ਬੜਾ ਚੰਗਾ ਲੱਗਿਆ ਹੋਊਗਾ। ਜੇਕਰ ਇਹ ਉਪਰਾਲਾ ਚੰਗਾ ਲੱਗਿਆ ਤਾਂ ਜਰੂਰ ਚੰਗੇ ਚੰਗੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਜਰੂਰ ਕਰਨੀ ਹੈ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।